ਅਖਬਾਰਾਂ ਦੇ ਛੇ ਸੌ ਪੰਜਾਹ ਨਹੀਂ ਆ।
ਦੂਜੇ ਬਾਅਦ ਕਢਾ ਲੈਂਦੇ ਆ।
ਜਿਹੜਾ ਮਗਰੋਂ ਕੱਟਦਾ।
ਤਾਂ ਇੱਥੇ ਸਾਰੇ ਜਿੰਨੇ ਕਰਨਾ ਹੋਣੇ ਆ ਬੈਠੇ
ਉਹ ਸਾਹਿਬ, ਜਿਹੜਾ ਅੱਜ ਤੁਹਾਡੇ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ, ਉਸ ਬਾਰੇ ਕੀ ਕਹੋਗੇ?
ਅ, ਪੰਜਾਬ ਬਲੱਡ ਗਰੁੱਪ ਦੀ ਟੀਮ ਬੜੇ ਸ਼- ਪਿਛਲੇ ਅਠਾਰਾਂ ਸਾਲ ਤੋਂ ਲਗਭਗ ਖੂਨਦਾਨ ਦੀਆਂ ਸੇਵਾਵਾਂ ਜਿਹੜੀਆਂ ਨਿਰੰਤਰ ਆਪਣੇ ਇਲਾਕੇ ਦੇ ਵਿੱਚ ਦੇ ਰਹੀ ਹੈ। ਸੋ ਅੱਜ ਵੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਔਰ ਨੇੜਲੇ ਜਿਹੜੇ ਅ, ਸਾਡੇ ਬਲੱਡ ਬੈਂਕ ਨੇ, ਉਹ 'ਚ ਖੂਨ ਦੀ ਕਮੀ ਨੂੰ ਦੇਖਦੇ ਹੋਏ ਅ, ਅੱਜ ਦਾ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਹੈ, ਛੋਟੇ ਜਿਹੇ ਸੁਨੇਹੇ ਦੇ ਨਾਲ ਲਗਭਗ ਪੰਜਾਹ ਯੂਨਿਟ ਜਿਹੜੇ ਅਸੀਂ ਅੱਜ ਇੱਥੇ ਇਕੱਠੇ ਕਰ ਰਹੇ ਹਾਂ। ਸੋ ਮੈਂ ਧੰਨਵਾਦ ਕਰਦਾ ਤੁਹਾਡਾ, ਪੱਤਰਕਾਰ ਵੀਰ ਸਾਰਿਆਂ ਦਾ, ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ ਇੱਕ ਛੋਟੇ ਜਿਹੇ ਸੁਨੇਹੇ ਦੇ ਨਾਲ ਇੱਥੇ ਪਹੁੰਚੇ ਨੇ। ਮੇਰੀ ਮਾਰਕੀਟ ਵਾਲੇ ਵੀਰ, ਮੈਨੂੰ ਪਿਆਰ ਕਰਨ ਵਾਲੇ ਵੀਰ, ਜਿਨ੍ਹਾਂ ਨੂੰ ਰਾਤ ਮੈਂ ਸੁਨੇਹਾ ਲਾਇਆ ਸੀ, ਉਹ ਅੱਜ ਅ, ਮਤਲਬ ਆਪੋ ਤਾਪ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਹੈਗੀ ਹੈ ਵੀ ਅਸੀਂ ਜ਼ਰੂਰ ਮਨੁੱਖਤਾ ਦੀ ਭਲਾਈ ਵਾਲਾ ਕਾਰਜ ਜਿਹੜਾ ਹੈ ਇਹਦੇ ਵਿੱਚ ਸ਼ਮੂਲੀਅਤ ਕਰੀਏ। ਔਰ ਸਭ ਤੋਂ ਵੱਡੀ ਗੱਲ, ਇੱਕ ਅਜਿਹਾ ਅ, ਧਰਮ ਸਾਡਾ ਜਿਹੜਾ ਇਹ, ਇੱਥੇ ਜਦੋਂ ਅ, ਸੇਵਾ ਦੀ ਗੱਲ ਆਉਂਦੀ ਹੈ ਤਾਂ ਕਿਤੇ ਵੀ ਜਾਤ, ਗੋਤ, ਨਸਲ, ਧਰਮ ਦੀ ਗੱਲ ਉਵੇਂ ਨਹੀਂ ਆਉਂਦੀ ਕਿ ਅਸੀਂ ਕਿਸੇ ਅ, ਵੱਖਰੀ ਪਾਰਟਿਕੂਲਰ ਕਿਸੇ ਧਰਮ ਦਾ ਜਾਂ ਗੋਤ ਦਾ ਸਾਨੂੰ ਬਲੱਡ ਚਾਹੀਦਾ। ਜਦੋਂ ਸਾਨੂੰ ਕਿਤੇ ਫੋਨ ਆਉਂਦਾ ਤਾਂ ਇੱਕੋ ਗੱਲ ਆਉਂਦੀ ਹੈ ਵੀ ਸਾਨੂੰ ਬਲੱਡ ਚਾਹੀਦਾ। ਇਹ ਅਸਲੀ ਮਨੁੱਖਤਾ ਦੀ ਜਿਹੜੀ ਸੇਵਾ ਹੈ, ਖੂਨਦਾਨ ਦੇ ਵਿੱਚ ਹੈ। ਸੋ ਮੈਂ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਨੌਜਵਾਨ ਵੀਰਾਂ ਨੂੰ ਖਾਸ ਕਰ ਬੇਨਤੀ ਕਰੂੰਗਾ ਕਿ ਆਪਾਂ ਛੋਟੇ ਛੋਟੇ ਕੈਂਪ ਆਪਣੇ ਇਲਾਕੇ ਦੇ ਵਿੱਚ, ਆਪਣੇ ਖੁਸ਼ੀ ਗਮੀ ਦੇ ਸਮੇਂ ਦੇ ਵਿੱਚ, ਆਪਣੇ ਆਂਢ ਗੁਆਂਢ ਕੋਸ਼ਿਸ਼ ਕਰਿਆ ਕਰੀਏ ਕਿ ਦਸ ਦਸ, ਗਿਆਰਾਂ ਗਿਆਰਾਂ ਯੂਨਿਟ, ਪੰਦਰਾਂ ਯੂਨਿਟ ਦਾ ਕੈਂਪ ਤੁਸੀਂ ਜ਼ਰੂਰ ਲਾਓ। ਸਾਡੀ ਜਿਹੜੀ ਟੀਮ ਹੈ, ਪੰਜਾਬ ਬਲੱਡ ਗਰੁੱਪ ਦੀ ਟੀਮ, ਹਰ ਇੱਕ ਤਰੀਕੇ ਨਾਲ ਤੁਹਾਡੀ ਮਦਦ ਕਰੇਗੀ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵੇਗੀ। ਧੰਨਵਾਦ।
ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਅੱਜ ਚਨਾਬ ਗਰੁੱਪ ਦੇ ਐਮਡੀ ਸਾਡੇ ਬਲਜੀਤ ਸਿੰਘ ਖੀਵਾ ਜੀ ਔਰ ਮਾਂ ਚਿੰਤਪੁਰਨੀ ਕਲੱਬ ਦੇ ਸਰਪ੍ਰਸਤ ਸਾਡੇ ਬਲਜੀਤ ਸਿੰਘ ਖੀਵਾ ਜੀ ਇੱਕੋ ਇਨਸਾਨ ਨੇ ਜੋ ਸਾਰੇ ਪਾਸੇ ਹਮੇਸ਼ਾ ਸੇਵਾ 'ਚ ਮੂਹਰੇ ਹੁੰਦੇ ਨੇ ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਅਸੀਂ ਇਦਾਂ ਦੇ ਇਨਸਾਨਾਂ ਨਾਲ ਜੁੜੇ ਹੋਏ ਹਾਂ। ਔਰ ਅੱਜ ਇਹਨਾਂ ਦੇ ਦਫ਼ਤਰ ਵਿੱਚ ਜਿਹੜਾ ਬਲੱਡ ਕੈਂਪ ਲਗਾਇਆ, ਉਹ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਬਲੱਡ ਦੀ ਹਮੇਸ਼ਾ ਲੋੜ ਪੈਂਦੀ ਰਹਿੰਦੀ। ਬਲੱਡ ਦਾਨ ਕਰਨਾ ਮਹਾਂਦਾਨ ਹੁੰਦਾ, ਕਿਉਂਕਿ ਹਮੇਸ਼ਾ ਇੱਕ ਨਾ ਕਦੇ ਪੇਸ਼ੈਂਟ ਆਪਣਾ ਡਿਲੀਵਰੀ ਹੋਈ ਹੁੰਦੀ ਆ ਜਾਂ ਐਕਸੀਡੈਂਟ ਹੋਇਆ ਹੁੰਦਾ ਵਾ, ਉੱਥੇ ਹਮੇਸ਼ਾ ਲੋੜ ਪੈਂਦੀ ਬਲੱਡ ਦੀ ਜੀ। ਪਰ ਸਾਡੇ ਬਲਜੀਤ ਸਿੰਘ ਖੀਵਾ ਜੀ ਨੇ ਹਮੇਸ਼ਾ ਹੀ ਇੱਕ ਆਪਣੇ ਪੀਬੀਜੇ ਕਲੱਬ ਜੋ ਕੋਟਕਪੂਰੇ ਚ, ਉਹਨਾਂ ਦੇ ਚੇਅਰਮੈਨ ਨੇ ਜੀ। ਇਹ ਇਹ ਇਨਸਾਨ ਉਹ ਨੇ ਜਿਨ੍ਹਾਂ ਨੇ ਹਰ ਟਾਈਮ ਸੇਵਾਵਾਂ ਦਿੱਤੀਆਂ ਆਪਦੀਆਂ। ਤਾਂ ਸ- ਅਸੀਂ ਇਹ ਚਾਹੁੰਦੇ ਵੀ ਤੁਸੀਂ ਵੀ ਬਲਜੀਤ ਸਿੰਘ ਖੀਵਾ ਜੀ ਨਾਲ ਜੁੜੋ ਔਰ ਇਹਨਾਂ ਦੇ ਜੋ ਵੀ ਗਾਈਡੈਂਸ ਦਿੰਦੇ ਸਾਨੂੰ, ਉਹ ਇਸ ਇਹਨਾਂ ਦੇ ਅਹ, ਹੇਠ ਨਵਾਈ ਕੰਮ ਕਰਦੇ ਆ ਜੀ। ਤਾਂ ਅਸੀਂ ਖੁਸ਼ੀ ਮਨਾਉਂਦੇ ਆਪਣੇ ਆਪ ਨੂੰ ਵੀ ਜੋ ਅੱਜ ਕੈਂਪ ਲਗਾਇਆ ਇੱਥੇ, ਬਲੱਡ ਦਾਨ ਦੇ ਕੇ ਸਾਨੂੰ ਬੜੀ ਖੁਸ਼ੀ ਮਿਲੀ ਹੈ ਜੀ।